ਜਿਨ੍ਹਾਂ ਲੋਕਾਂ ਨੇ ਜੰਗ ਦੇ ਦਹਿਸ਼ਤ ਭਰੇ ਮਾਹੌਲ ਵੇਖੇ ਨੇ ਬਾਰਡਰ ਦੇ ਲੋਕਾਂ ਨੇ, ਉਹ ਅੱਜ ਵੀ ਰੱਬ ਕੋਲੋਂ ਇਹੀ ਦੁਆ ਕਰਦੇ ਕਿ ਕਦੇ ਰੱਬਾ ਦੁਬਾਰਾ ਜੰਗ ਨਾ ਦਿਖਾਈ। ਤਾਂ ਬਾਰਡਰ ਦੇ ਪਿੰਡ ਦੇ ਵਿੱਚ ਅੱਜ ਮੌਜੂਦ ਹਾਂ, ਤਾਂ ਇੱਥੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਇੱਕ ਨਹੀਂ ਤਿੰਨ ਤਿੰਨ ਜਿਹੜੀਆਂ ਉਹ ਜੰਗਾਂ ਹਿੰਦੁਸਤਾਨ ਤੇ pakistan ਦੀਆਂ ਵੇਖੀਆਂ ਏ, ਤੇ ਬਾਰਡਰ ਦੇ ਰਹਿਣ ਵਾਲੇ ਲੋਕਾਂ ਨੇ ਜੰਗ ਦੀਆਂ ਸੱਚਾਈਆਂ ਜਿਹੜੀਆਂ ਉਹ ਨੇੜੇ ਤੋਂ ਵੇਖੀਆਂ, ਉਹਨਾਂ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਏ। ਉਹ ਜਾਣਦੇ ਨੇ ਕਿ ਅਸਲ ਸ਼ਾਂਤੀ ਦੀ ਕੀਮਤ ਕੀ ਹੁੰਦੀ ਆ। ਤਾਂ ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਦੁਨੀਆ ਤੱਕ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹ ਲੋਕ ਜੰਗ ਚਾਹੁੰਦੇ ਹਨ ਜਾਂ ਅਮਨ ਸ਼ਾਂਤੀ ਚਾਹੁੰਦੇ ਹਨ। ਤਾਂ ਗੱਲਬਾਤ ਕਰਦੇ ਹਾਂ ਉਹਨਾਂ ਬਜ਼ੁਰਗਾਂ ਦੇ ਨਾਲ।
ਹਾਂਜੀ।
ਕਿਹੜਾ ਪਿੰਡ ਆ?
ਡੱਲ।
ਅੱਛਾ, ਤੇ ਅੱਜ ਜਿਹੜਾ ਇੱਕ ਬੜਾ ਰੌਲਾ ਪੈ ਰਿਹਾ ਏ ਕਿ ਜੰਗ ਜੰਗ ਜੰਗ, ਤੇ ਜੰਗ ਤੁਸੀਂ ਕਿੰਨੀਆਂ ਜੰਗਾਂ ਜਿਹੜੀਆਂ ਵੇਖੀਆਂ ਤੇ ਕੀ ਕਹਿਣਾ ਚਾਹੁੰਦੇ ਹੋ, ਜੰਗ ਲੱਗਣੀ ਚਾਹੀਦੀ ਆ?
ਹਾਂਜੀ। ਨਾ, ਨਹੀਂ ਜੀ, ਇਹਦੀ ਹਵਾ ਵੀ ਮਾੜੀ ਆ।
ਅੱਛਾ ਜੀ।
ਇੱਕ ਵੇਰਾ ਰੋੜੇ ਵਾਲੇ ਸੱਜਣ ਤੁਸੀਂ ਵੇਖਿਆ ਸੀ?
ਹਾਂਜੀ।
ਸੱਜਣ ਕੀਆਂ ਲਿਆਉਣੀਆਂ ਸੀ, ਭਾਜੜ ਲੱਦ ਗੱਡਾਂ ਖਲੋਤੀਆਂ ਸੀ, ਸਾਡਾ ਪਿਓ ਗਿਆ ਸੀ ਨਾਲ।
ਹੂੰ ਹੂੰ
ਉਹ ਜਾਣਿਆ ਵੀ ਇਹ ਕੀ ਕਰਦੇ ਸੀ, ਉਹਨੇ ਵੇਖ ਕੇ ਗਾਂਹ ਤੇ ਉਹ ਇੱਕ ਸੂਈ ਜਿਹੀ ਜਾਂਦੀ ਆ ਇੱਧਰੋਂ ਜਾਮਣ ਦੇ ਅਗਲੇ ਬੰਨਿਓ।
ਹੂੰ
ਉਹ ਆਂਦਾ, ਭਾਊ ਬਹਿ ਜਾ, ਬਹਿ ਜਾ, ਬਹਿ ਜਾ।
ਹੂੰ
ਸੱਜਣਾਂ ਦਾ ਆਂਦਾ, ਕੀ ਗੱਲ ਹੈ? ਉਹਨੇ ਹੈ ਉਹ ਵੇਖ ਕੇ ਉਹ ਨਿੱਕੇ ਨਿੱਕੇ ਜਾਣੇ ਬਰਛਾ ਮਾਰਨ ਤੇ ਤਾਂ ਕਰਕੇ ਤੇ ਠਾਂ ਸੁੱਟ ਦੇਣ।
ਹੂੰ ਹੂੰ।
ਫਿਰ ਉਹਨਾਂ ਬੀਬੀਆਂ ਨੂੰ ਉਹ ਫੜਾਉਂਦੇ ਸੀ। ਉਹ ਜੇ ਆਂਦਾ ਵੀ ਅਸੀਂ ਸਾਹਮਣੇ ਹੋ ਜਾਂਦੇ ਤੇ ਸਾਨੂੰ ਵੀ ਉਹਨਾਂ ਮਾਰ ਹੀ ਦੇਣਾ ਸੀ।
ਅੱਛਾ।
ਪਰ ਭਾਜੜ ਉਹਨਾਂ ਦੀ ਇੱਥੇ ਪਿੰਡ ਨਾਲ ਲੈ ਆਂਦੀ ਸੀ।
ਹੂੰ। ਕਿੰਨੀਆਂ ਜੰਗਾਂ ਵੇਖੀਆਂ ਤੁਸੀਂ?
ਮੈਂ ਤੇ ਮੈਨੂੰ ਜਦ ਚੀਨ ਦੀ ਵੀ
ਅੱਛਾ।
ਮੈਂ ਸਾਰੀਆਂ ਹੀ ਵੇਖ ਲਈਆਂ ਗੱਲ ਕਰਦੇ ਜਿੰਨੀਆਂ ਵੀ ਹੈਗੀਆਂ।
ਅੱਛਾ। ਜਿਹੜੀ 1947 ਦੀ ਜੰਗ ਹੋਈ ਸੀ, ਵੰਡ ਹੋਈ ਸੀ, ਤੇ ਉਦੋਂ ਜਿਹੜਾ ਮਾਹੌਲ ਕਿੱਦਾਂ ਦਾ ਸੀ?
ਹਾਂਜੀ। ਉਹ ਉਦੋਂ ਵੀ ਬੜਾ ਮਾੜਾ ਸੀ ਗੁਰੂਆ, ਤੈਨੂੰ ਮੈਂ ਦੱਸਣ ਡਿਆ ਵੀ ਉਦੋਂ ਨਾ ਭੈਣ ਦਾ ਭਰਾ ਬਣਦਾ ਤੇ ਨਾ ਕੋਈ ਬਣਦਾ ਹੀ ਨਹੀਂ ਕਿਸੇ ਦਾ।
ਹੂੰ ਹੂੰ
ਉਦੋਂ ਬੁਰਾ ਹੀ ਹਾਲ ਹੋਇਆ ਹੈ।
ਹੂੰ।
ਲੋਕਾਂ ਮੈਂ ਤੇ ਧੀਆਂ ਆਪਦੀਆਂ ਵੱਢ ਲਈਆਂ ਯਾਰ, ਡਰਦੇ ਮਾਰਿਆ, ਕੀ ਦੱਸਣ ਦੇ।
ਅੱਛਾ।
ਤੰਗੀ ਕਰਕੇ ਵੱਢਦੇ ਸੀ ਨਾ ਵੀ ਸਾਡੀ ਬੇਇੱਜ਼ਤੀ ਕਰਨਗੇ।
ਅੱਛਾ, ਇੰਨਾ ਮਾਹੌਲ ਮਾੜਾ ਹੋ ਗਿਆ ਸੀ।
ਇਹਨਾਂ ਮਾਹੌਲ ਮਾੜਾ ਵੇਖਿਆ, ਮੈਂ ਆਪਦੇ ਅੱਖੀਂ ਵੇਖਿਆ ਤੇ।
ਅੱਛਾ।
ਆਹੋ।
ਤੇ ਇਹ ਜਦੋਂ ਜੰਗ ਹੁੰਦੀ ਆ ਤੇ ਫਿਰ ਇਹ ਪਿੰਡ ਜਿਹੜੇ ਆ ਬਾਰਡਰ ਦੇ ਉੱਠ ਕੇ ਪਿੱਛੇ ਚੱਲ ਜਾਂਦੇ?
ਇਹ ਚਲੇ ਜਾਂਦੇ ਵੀ ਉੱਥੇ ਵੀ ਲੋਕਾਂ ਦਾ ਬੁਰਾ ਹੀ ਹਾਲ ਹੁੰਦਾ ਰਿਹਾ। ਕਿਸੇ ਤੋਂ ਪਰਾਲੀ ਸਟਾ ਲਈ, ਕਿਸੇ ਚੰਗੇ ਭਲੇ ਜੱਟ ਤੋਂ ਸੇ ਪਰਾਲੀ।
ਅੱਛਾ। ਵੀ ਇੰਨੇ ਮਾਹੌਲ ਜਿਹੜੇ ਮਾੜੇ ਹੋ ਗਏ ਵੀ ਇੱਕ ਦੂਸਰੇ ਨੂੰ ਚੀਜ਼ ਵੀ ਜਿਹੜੀ ਨਹੀਂ ਦਿੰਦੇ।
ਉਹ ਆਂਦਾ ਉਹ ਤੇਰਾ ਭਲਾ ਹੋ ਜੇ। ਆਹ ਨਹੀਂ ਤੇ ਐਡਾ ਬੰਦਾ ਲੈਣ ਲਾਟ ਤੇ ਉਹਦੇ ਤੋਂ ਵੀ ਅਗਲੇ ਆਖਿਆ ਉਹਨੇ, ਹਾਂ ਓਹੋ ਜਿਹੜੇ ਗਰੀਬ ਆ, ਅਸੀਂ ਰੋਜ਼ ਹੀ ਸਟਾਉਂਦੇ ਰਹਿੰਦੇ ਇਹਨਾਂ ਤੋਂ, ਤੇ ਅੱਜ ਸਾਡੀ ਵਾਰੀ ਵੀ ਆ ਗਈ ਆ।
ਹਾਂ। ਹੂੰ ਹੂੰ ਹੂੰ
ਐਡਾ ਮੰਦਾ ਹਾਲ ਹੋ ਗਿਆ।
ਹੂੰ।
ਤੇ ਇੱਕ ਉਦੋਂ ਜਿਹੜੇ ਜੰਗ ਹੁੰਦੀ ਤੇ ਕਿੰਨਾ ਕੁ ਜਿਹੜੀ ਵੱਢ ਫੱਟ ਹੁੰਦੀ ਸੀ?
ਕੋਈ ਅੰਤ ਹੀ ਨਹੀਂ ਸੀ ਕਿਸੇ ਦਾ, ਅੰਤ ਹੀ ਨਹੀਂ ਸੀ ਕਿਸੇ ਦਾ।
ਇੰਨੀ ਵੱਢ ਫੱਟ ਹੁੰਦੀ ਸੀ।
ਹਾਂ, ਜਦੋਂ ਕਿਸੇ ਦੇ ਬੱਚੇ ਨੇ ਜਿਹੜੀਆਂ ਪਾਓ ਝੋਲੀ ਦੇ ਵਿੱਚ ਮਾਰ ਕੇ ਮਰੇ ਬੱਚੇ, ਤੇ ਉਹ ਇਸ ਤਰ੍ਹਾਂ ਦੇ ਹਾਲਾਤ ਵੇਖੇ ਅਸੀਂ ਤੇ।
ਇਦਾਂ ਦੇ ਹਾਲਾਤ ਹੋ ਗਏ ਸੀ। ਅੱਛਾ।
ਮੇਰਾ ਪਿਓ ਆਂਹਦਾ ਹੁੰਦਾ ਸੀ, ਆਂਹਦਾ ਸੀ, ਇਹੋ ਜਿਹਾ ਸਮਾਂ ਆਊ, ਲੋਕਾਂ ਖੋਹ ਖੋਹ ਚੀਜ਼ਾਂ ਖਾ ਜਾਣੀਆਂ ਲੋਕਾਂ ਤੋਂ, ਤੇ ਮੈਂ ਉਹਨੂੰ ਕਰਨਾ ਬਾਬਾ ਲੋਕੀ ਸ਼ਦਾਈ ਹੋ ਜਾਣਗੇ।
ਅੱਛਾ।
ਉਹ ਆਂਹਦਾ ਨਹੀਂ, ਸ਼ਦਾਈ ਨਹੀਂ ਹੋਣਾ, ਹਵਾ ਹੀ ਇਹੋ ਜਿਹੀ ਆ ਜਾਣੀ ਆ।
ਅੱਛਾ।
ਉਹ ਹਵਾ ਵੇਖ ਲਈ ਹੈ, ਉਹੋ ਹੀ ਹਵਾ।
ਵੇਖ ਲਈ। ਹੁਣ ਜੇ ਜੰਗ ਲੱਗਦੀ ਆ ਤੇ ਹੁਣ ਲੋਕ ਕਿੱਥੇ ਜਾਣਗੇ ਫਿਰ, ਜਿਹੜੇ ਬਾਰਡਰ ਦੇ ਲੋਕ ਆ, ਜਿਸ ਤਰ੍ਹਾਂ ਤੁਹਾਡਾ ਪਿੰਡ ਹੋਇਆ, ਹੋਰ ਬਾਰਡਰ ਦੇ ਲੋਕ?
ਜਾਣਾ ਹੁਣ ਗੱਲ ਆ ਵੀ ਅਸੀਂ ਤੇ ਕਿਸੇ ਬੰਨੇ ਇੱਥੋਂ ਜਾ ਨਹੀਂ ਸਕਦੇ, ਵੀ ਮਰਨਾ ਹੀ ਆ। ਜਾਣੇ ਵੀ ਜਾ ਕੇ ਭੱਜਾਂਗੇ ਕਿੱਧਰ, ਸਾਡੇ ਕੋਲ ਕੀ ਹੈ ਜਿਹੜਾ ਭਾਜੀ ਲੈ ਕੇ, ਕੋਈ ਸਾਡੇ ਕੋਲ ਹਵਾਈ ਜਹਾਜ਼ ਨਹੀਂ, ਕੋਈ ਸਾਡੇ ਕੋਲ ਮਸ਼ੀਨਰੀ ਨਹੀਂ, ਤੇ ਸਾਡੇ ਕੋਲ ਤੇ ਦੋ ਜੁੱਲੇ ਵੀ ਨਹੀਂ ਲੈ ਕੇ ਵੀ ਰਾਤ ਨੂੰ ਕਿ ਜਿਹੜੇ ਉੱਤੇ ਲੈ ਲੈਣੇ ਆ ਨਿਕਲਣੇ, ਕੀ ਕਰਾਂਗੇ? ਤੇ ਅਸੀਂ ਵਾਪਰੇ ਗੱਲ ਤੇ ਫੇਰ ਹੀ ਉਹਨਾਂ ਨੂੰ ਪਤਾ ਲੱਗੇ ਨਾ ਵੀ ਜੰਗ ਇਹੋ ਜਿਹੀ ਹੁੰਦੀ ਆ। ਤੇ ਅਸੀਂ ਤੇ ਨਹੀਂ ਜੇ ਆਂਦੇ ਵੀ ਜੰਗ ਲੱਗੇ, ਦੋ ਬੰਨੀ ਆਪਣੀ ਦੁਨੀਆ, ਜੇ ਉਹ ਮਾਰ ਦੇਣਗੇ ਤੁਹਾਨੂੰ ਤੇ ਤਦ ਵੀ ਤੁਸੀਂ ਮਰੇ, ਤੇ ਜੇ ਤੁਸੀਂ ਮਾਰ ਦੋਗੇ ਤੇ ਤਦ ਵੀ ਤੁਸੀਂ ਮਰੇ, ਬੰਦੇ ਹੀ ਮਰਨੇ। ਜਿਹੜਾ ਉਹਨੇ ਤੈਨੂੰ ਆਖਿਆ ਨਹੀਂ ਮੈਨੂੰ ਅੱਲਾ ਤਬਾਹ ਕਰ ਲੈਣ ਦੇ,
ਅੱਛਾ, ਉਹ ਕੀ ਕਹਾਣੀ ਕੀ ਸੀ, ਦੱਸਿਓ।
ਉਹ ਕਹਾਣੀ ਕਿਸੇ ਨੇ ਆਣ ਕੇ ਮੁਸਲਮਾਨੀ ਲੁਕੀ ਸੀ ਨਿੱਕੇ ਨਿੱਕੇ ਜਾਣੇ ਲੈ ਕੇ ਉਹਨਾਂ ਦੇ ਕਮਾਦ ਚ।
ਅੱਛਾ, ਇੱਥੇ ਤੁਹਾਡੇ ਪਿੰਡ?
ਆਹੋ।
ਅੱਛਾ।
ਉਹ ਕਿਸੇ ਆਣ ਕੇ ਦੱਸ ਦਿੱਤਾ, ਬਾਬਾ ਤੁਹਾਡੇ ਕਮਾਦ ਦੇ ਵਿੱਚ ਇੰਨਾ ਸੋਨਾ ਉਹ ਮੁਸਲਮਾਨੀ ਕੋਲ। ਤੇ ਉਹਦੇ ਵਿਚਾਰੀ ਲੁਕੀ ਬੈਠੀ ਸੀ।
ਅੱਛਾ। ਅੱਛਾ ਅੱਛਾ।
ਤੇ ਉਹ ਆਂਦਾ ਉਹਨੇ ਲਾ ਕੇ ਬਰਛੀ ਜਿਉਂ ਭੱਜਾ ਈ ਤਕਾਲੀ ਜੀ, ਤੇ ਨਿਕਲਣਾ ਸੀ ਉਹਨੇ ਵਿਚਾਰੀ ਨੇ ਰਾਤ ਹੀ।
ਅੱਛਾ।
ਉਹ ਜਾਣਿਆਂ ਨੂੰ ਕੁੱਟੇ ਮਾਰੇ ਵੀ ਰੌਲਾ, ਰੋਵੋ ਨਾ ਪੁੱਤ, ਰੋਵੋ ਨਾ। ਉਹ ਜਣਿਆ ਵੀ ਜਦੋਂ ਗਈ ਤੇ ਉਹਨੇ ਵੇਖ ਲਿਆ ਵੀ ਆਇਆ ਮੇਰੇ ਬਦਲੇ। ਉਹਨੇ ਹਾਂ ਇੱਥੇ ਹੀ ਖਲੋ ਜਾ, ਮੈਨੂੰ ਅੱਲਾ ਤਬਾਹ ਕਰ ਲੈਣ ਦੇ, ਫਿਰ ਤੈਨੂੰ ਮੈਂ ਆਖ ਦੂੰ ਉਦੋਂ ਆ ਜੀਂ।
ਅੱਛਾ।
ਉਹ ਫਿਰ ਜਦੋਂ ਉਹਨੇ ਆਪਦੀ ਅੱਲਾ ਤਬਾਹ ਕਰਦੀ ਰਹੀ, ਉਹਨੇ ਹਾਂ ਆ ਜਾ ਵੀ ਹੁਣ, ਪਰ ਮਰੇਗਾ ਕੀੜੇ ਪੈ ਕੇ।
ਅੱਛਾ।
ਨਾਲ ਹੀ ਉਹਨੇ ਵਚਨ ਛੱਡ ਦਿੱਤਾ, ਪਰ ਮਰੇਗਾ ਕੀੜੇ ਪੈ ਕੇ।
ਕੀ ਕੀਤਾ ਉਹਨੇ ਉਹਦੇ ਨਾਲ?
ਉਹਨੂੰ ਮਾਰੀ ਬਰਛੀ ਤੇ ਥਾਂ ਹੀ ਐਂ ਕਰ ਦਿੱਤੀ।
ਅੱਛਾ।
ਤੇ ਉਹ ਮੁੜ ਕੇ ਵੇਖਿਆ ਤੇ ਉਹਦੇ ਵਿੱਚ ਕੁਛ ਵੀ ਨਾ, ਉਹ ਟਾਕੀਆਂ ਵਿਚਾਰੇ ਜਾਣੇ, ਨਿੱਕੇ ਨਿੱਕੇ ਜਾਣੇ ਨਾ
ਅੱਛਾ ਅੱਛਾ। ਉਹਨੂੰ ਲੱਗਿਆ ਵੀ ਵਿੱਚ ਸੋਨਾ, ਇਹਨੂੰ ਮਾਰਦਾ ਤੇ ਸੋਨਾ ਲੈ ਜਾਊਂਗਾ।
ਆ ਸੋਨਾ ਲੈ ਜਾਊਂਗਾ,
ਤੇ ਜੇ ਨਾ ਵੀ ਮਾਰਦਾ ਤੇ ਉਹ ਤਾਂ ਵੀ ਦੇ ਸਕਦੀ ਸੀ ਸੋਨਾ।
ਤਾਂ ਵੀ ਦੇ ਸਕਦੀ ਸੀ, ਉਹਨੇ ਵਿਚਾਰੀ ਕੀ ਆਖਣਾ ਸੀ?
ਅੱਛਾ ਅੱਛਾ।
ਐਡਾ ਮੰਦਾ ਹਾਲ ਲੋਕਾਂ ਨੇ ਕੀਤਾ ਲੋਕਾਂ ਦਾ। ਤੇ ਉਹਦੀ ਘਰ ਵਾਲੀ ਮੁੜ ਕੇ ਆਂਦੀ ਹੁੰਦੀ ਸੀ, ਔਂਤਰਿਆ ਆ ਉਹ ਸੋਨਾ ਲਮਕਦਾ ਈ ਜਿਹੜਾ ਖੋਹਿਆ। ਐਡੇ ਐਡੇ ਕੀੜੇ ਜਦੋਂ ਲਮਕਦੇ ਸੀ ਨਾ, ਇਹ ਉਹ ਸੋਨਾ ਲਮਕਣ ਡਿਆ ਈ ਹੁਣ। ਕਿਹਦੇ ਬਦਲੇ?
ਉਦੋਂ ਫਿਰ ਜਦੋਂ ਜੰਗ ਹੁੰਦੀ ਤਾਂ ਲੁੱਟ ਖੋਹ ਵੀ ਦੱਸਦੇ ਵੀ ਕਾਫੀ ਹੁੰਦੀ ਸੀ।
ਓਏ ਹੋਏ ਹੋਏ ਹੋਏ, ਕੋਈ ਹਾਲ ਹੀ ਨਹੀਂ ਕਿ ਲੋਕਾਂ ਦੇ ਇੱਥੇ ਮੇਰੇ ਵੇਹਨ ਲੋਕਾਂ ਦੇ ਭਾਂਡੇ ਮੁਸਲਮਾਨ ਜਿਹੜੇ ਨਿਕਲ ਕੇ ਮਾਰੀ ਤੇ ਆਏ ਨੂੰ। ਲੋਕਾਂ ਬੋਰੀਆਂ ਭਰ ਭਰ ਕੇ ਭਾਂਡਿਆਂ ਦੀਆਂ ਉਹਨਾਂ ਦੇ ਅੰਦਰਾਂ ਚੋਂ ਲਿਆਂਦੀਆਂ। ਤੇ ਕੋਈ ਜੁੱਲੇ ਚੁੱਕੀ ਆਵੇ, ਕੋਈ ਕੁਛ ਚੁੱਕੀ ਆਵੇ, ਤੇ ਬੜੇ ਖੁਸ਼ੀਆਂ 'ਚ ਵੀ ਉਹ ਨਿਕਲ ਨਿਕਲ ਗਏ ਆ ਤੇ ਆਪਾਂ ਹੁਣ ਲੁੱਟ ਮਾਰ ਕਰਨੀ।
ਜਦੋਂ ਜੰਗ ਹੋਈ ਸੀ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ? ਕੋਈ ਅਨਾਉਂਸਮੈਂਟ ਹੋਈ ਸੀ ਗੁਰਦੁਆਰਾ ਸਾਹਿਬ ਜਾਂ ਰੇਡੀਓ ਤੇ ਕੋਈ ਖਬਰ ਸੁਣੀ, ਕਿਸ ਤਰ੍ਹਾਂ ਪਤਾ ਲੱਗਾ?
ਨਹੀਂ, ਉਹ ਰੇਡੀਓ ਰੂਡੀਓ ਤੇ ਉਦੋਂ ਊਈਂ ਜਣੇ ਵੀ ਘੱਟ ਸੀ ਤੇ। ਉਦੋਂ ਦੀ ਉਸ ਤਰ੍ਹਾਂ ਹੀ ਆਟੋਮੈਟਿਕ ਹੀ ਕੰਮ ਇਹ ਚੱਲ ਗਿਆ ਕੁੜੀ।
ਚੱਲ ਗਿਆ, ਪਹਿਲਾਂ ਕੋਈ ਪਤਾ ਨਹੀਂ ਵੀ ਜੰਗ ਲੱਗਣੀ।
ਨਾ, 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 ਆਟੋਮੈਟਿਕ ਹੀ। ਹਾਂ, ਆਟੋਮੈਟਿਕ ਹੀ ਚੱਲ ਗਿਆ।
ਠੀਕ ਹੈ ਜੀ। ਤਾਂ ਤੁਸੀਂ ਬਜ਼ੁਰਗਾਂ ਦੇ ਨਾਲ ਆਪਾਂ ਵੀ ਗੱਲਬਾਤ ਕੀਤੀ, ਤੁਸੀਂ ਸਾਰਿਆਂ ਸੁਣਿਆ ਕਿ ਜਿਹੜੀ ਜੰਗ ਆ ਉਹ ਕਿਸੇ ਮਸਲੇ ਦਾ ਹੱਲ ਨਹੀਂਗਾ। ਤਾਂ ਜੰਗ ਦੀ ਗੱਲ ਕੀਤੀ ਜਾਵੇ ਤਾਂ ਦੋਵਾਂ ਪਾਸਿਆਂ ਤੋਂ ਆਮ ਲੋਕਾਂ ਤੇ ਆਮ ਪਬਲਿਕ ਦਾ ਜਿਹੜਾ ਉਹ ਵੱਡਾ ਨੁਕਸਾਨ ਆ।
ਹਾਂ।
ਤਾਂ ਇਹ ਲੋਕ ਜਿਹੜੇ ਬਾਰਡਰ ਤੇ ਰਹਿੰਦੇ ਆ, ਇਹ ਨਹੀਂ ਚਾਹੁੰਦੇ ਕਿ ਜਿਹੜੀ ਉਹ ਦੋ ਦੇਸ਼ਾਂ ਦੇ ਵਿੱਚ ਜਿਹੜੀ ਇੱਕ ਵਾਰ ਫੇਰ ਉਹ ਜੰਗ ਹੋਵੇ ਤਾਂ ਇੱਥੇ ਜਿਹੜੀ ਉਹ ਦੁਨੀਆ ਜਿਹੜੀ ਆ ਉਹ ਤਬਾਹ ਹੋ ਜੇ ਕਿਉਂਕਿ। ਹਾਂਜੀ, ਕੀ ਨਾਂ ਵੀਰ ਜੀ?
ਮੇਰਾ ਨਾਂ ਜੀ ਕੇਵਲ ਸਿੰਘ।
ਕਿਹੜਾ ਪਿੰਡ?
ਪਿੰਡ ਡੱਲ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਜੰਗ ਦੇ ਮਾਹੌਲ ਬਣੇ ਪਏ ਆ?
ਜੰਗ ਦੇ ਮਾਹੌਲ ਬਣੇ ਪਏ ਜੀ, ਕਹਿਣਾ ਚਾਹੁੰਦੇ ਆ ਵੀ ਜਿਹੜਾ ਪਹਲਗਾਮ ਵਿੱਚ ਹਮਲਾ ਹੋਇਆ, ਗੱਲ ਤੇ ਮਾੜੀ ਹੈ ਨਾ ਵੀ ਜਿਹੜਾ ਕਿਸੇ ਦੀ ਵੀ ਜਾਨ ਬੇਹਨਤੇ ਦੀ ਲਈ ਜਾਣੀ, ਇਹ ਜੁਰਮ ਵਾਲੀ ਗੱਲ ਹੈ। ਪਰ ਅਸੀਂ ਵੀ ਇਹ ਗੱਲ ਚਾਹੁੰਦੇ ਆ ਵੀ ਹੋਇਆ ਮਾੜਾ ਹੈ। ਤੇ ਪਰ ਜਿਹੜੀ ਦੋਨਾਂ ਦੇਸ਼ਾਂ ਦੀ ਜੰਗ ਆ, ਇਹਦੇ ਵਿੱਚ ਦੋਨਾਂ ਧਿਰਾਂ ਦੇ ਨੁਕਸਾਨ ਬਹੁਤ ਜ਼ਿਆਦਾ। ਇਹ ਗੱਲ ਨਹੀਂ ਕਿ pakistan ਦਾ ਜ਼ਿਆਦਾ ਨੁਕਸਾਨ ਹੋਵੇਗਾ ਜਾਂ ਹਿੰਦੁਸਤਾਨ ਦਾ ਨਹੀਂ ਹੋਊਗਾ। ਇਹ ਦੋਵਾਂ ਧਿਰਾਂ ਦਾ ਨੁਕਸਾਨ ਜਿਹੜਾ ਇੱਕੋ ਜਿਹਾ ਹੀ ਆ। ਕਿ ਜਾਣੀ ਕਿ ਜਿਹੜੇ ਬਹੁਤੇ ਜ਼ਿਆਦੇ ਬਾਰਡਰ ਦੇ ਪਿੰਡ ਨੇ, ਇਹਨਾਂ ਨੂੰ ਤੇ ਅੱਗੇ ਹੀ ਬੜੀ ਵਾਰ ਮਾਰ ਪਈ ਆ। ਜਿੰਨੀਆਂ ਵੀ ਜੰਗਾਂ ਹੋਈਆਂ ਨੇ, ਇਹਨਾਂ ਦਾ ਕੁਛ ਨਹੀਂ ਰਿਹਾ। ਇਹ ਵਿਚਾਰੇ ਕਰਦੇ ਉਹ 10 ਜਿਤਨਾ ਕੋਈ 30, 40 ਸਾਲ ਜਾਂ 20 ਸਾਲ ਵਿਚਾਰੇ ਆਪਦੇ ਭੁੱਖੇ ਤਿਹਾਏ ਕਰਕੇ ਕੋਈ ਆਪਦਾ ਕੋਠਾ ਮਟਲਾ ਬਣਾਉਂਦੇ ਆ ਜਾਂ ਕੋਈ ਚਾਰ ਭਾਂਡੇ ਛੰਨੇ ਬਣਾਉਂਦੇ ਆ, ਤੇ ਜਦੋਂ ਜੰਗ ਦੀ ਤਿਆਰੀ ਹੁੰਦੀ ਆ, ਉਹ ਅਗਲੇ ਪਿੰਡਾਂ ਵਾਲਿਆਂ ਕੋਲ ਲੈ ਜਾਂਦੇ ਆ ਪਿੱਛੇ, ਤੇ ਉਹਨਾਂ ਦਾ ਵਿਚਾਰਿਆਂ ਦਾ ਰਾਹ ਹੀ ਖੋਹਿਆ ਖਾਇਆ ਜਾਂਦਾ ਵਾ, ਤੇ ਇਹ ਫੇਰ ਭੁੱਖੇ ਦੇ ਭੁੱਖੇ। ਅਸੀਂ ਤੇ ਇਹੋ ਗੱਲ ਕਰਨੀ ਚਾਹੁੰਦੇ ਆ ਵੀ ਜਿਹੜੀ ਜੰਗ ਇਹ ਮਾੜੀ ਹੈ।
ਠੀਕ ਹੈ।
ਜੰਗ ਨਹੀਂ ਲੱਗਣੀ ਚਾਹੀਦੀ। ਦੋਨਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਚਾਹੀਦੀ। ਤੇ ਦੋਵੇਂ ਦੇਸ਼ ਮਸਾਂ ਮਸਾਂ ਸਾਡੇ ਹਿੰਦੁਸਤਾਨ ਨੇ ਤਰੱਕੀ ਦਾ ਰਾਹ ਫੜਿਆ, ਤੇ ਜੇ ਆਪਾਂ ਜੰਗ ਲੱਗ ਜਾਂਦੀ ਆ ਤੇ ਆਪਾਂ ਫੇਰ ਉਸੇ ਜਗ੍ਹਾ ਤੇ ਚਲੇ ਜਾਵਾਂਗੇ।
ਇਸ ਪਿੰਡ ਨੇ ਤਿੰਨ ਚਾਰ ਜੰਗਾਂ ਵੇਖੀਆਂ, ਤੁਹਾਡੇ ਬਜ਼ੁਰਗ ਜਿਹੜੇ ਉਹ ਕੀ ਦੱਸਦੇ, ਕੀ ਹਾਲਾਤ ਸੀ ਉਦੋਂ?
ਜਿਹੜੇ ਸਾਡੇ ਬਜ਼ੁਰਗ ਦੱਸਦੇ ਸੀ, ਜਿਵੇਂ ਕਿ 1947 ਵਾਲੀ ਗੱਲ ਜੇ ਕਰੀਏ ਕਿ ਜਿਹੜੇ ਬਜ਼ੁਰਗ ਆ, ਜਿਹੜੇ ਬਜ਼ੁਰਗ ਗੱਲਾਂ ਦੱਸਦੇ ਰਹੇ ਆ, ਉਹਨਾਂ ਗੱਲਾਂ ਦੇ ਵਿੱਚੋਂ ਗੱਲਾਂ ਲੈ ਕੇ ਕੁਝ ਮੈਂ ਇੱਕ ਕਵਿਤਾ ਵੀ ਲਿਖੀ ਹੈ 1947 ਦੀ, ਕਿ ਜਿਹੜਾ ਉਹਦੇ ਵਿੱਚ ਲੋਕਾਂ ਦਾ ਬੁਰਾ ਹਾਲ ਹੋਇਆ।
ਸੁਣਾ ਸਕਦੇ ਹੋ?
ਸੁਣਾ ਸਕਦੇ ਹਾਂ ਜੀ। ਤੇ ਜਿਵੇਂ ਗਿਣੋ 1947 ਦੇ ਵਿੱਚ ਦੋ ਦੇਸ਼ਾਂ ਦੀ ਵੰਡ ਹੋਈ ਆ, ਵੀ ਪੁਰਾਣੇ ਬਜ਼ੁਰਗ ਦੱਸਦੇ ਸੀ ਕਿ ਜਾਣੀ ਕਿ ਜਿਹੜੇ ਆਪਣੇ ਉਧਰ ਹਿੰਦੂ ਤੇ ਸਿੱਖ ਰਹਿ ਰਹੇ pakistan ਦੇ ਵਿੱਚ, ਉਧਰੋਂ ਵੱਢ ਵੱਢ ਕੇ ਰੇਲਾਂ ਭਰ ਕੇ ਹਿੰਦੁਸਤਾਨ ਆਈਆਂ। ਹਿੰਦੁਸਤਾਨ ਦੇ ਵਿੱਚ ਜੋ ਮੁਸਲਮਾਨ ਰਹਿ ਰਹੇ ਸੀ, ਇਧਰੋਂ ਭਰ ਕੇ ਤੇ ਉਧਰ ਗਈਆਂ। ਅੱਛਾ ਵੇਖੋ, ਬੱਚਿਆਂ ਦਾ ਜਾਂ ਬੀਵੀਆਂ ਦਾ, ਜਨਾਨੀਆਂ ਦਾ ਜਾਂ ਨਿਰਦੋਸ਼ਾਂ ਦਾ ਕੀ ਦੋਸ਼ ਹੈ ਕਿ ਅੰਗਰੇਜ਼ ਨੇ ਜਾਂਦਿਆਂ ਜਾਂਦਿਆਂ ਇੱਕ ਇਹੋ ਜਿਹੀ ਅੱਗ ਲਾ ਗਿਆ ਕਿ ਇੱਕ ਦੇਸ਼ ਤੋਂ ਦੋ ਦੇਸ਼ ਬਣਾ ਗਿਆ।
ਦੋ ਦੇਸ਼ ਹੋ ਗਏ।
ਉਹਨੇ ਅੱਗ ਇਹ ਲਾਈ ਵੀ ਚਲੋ ਮੈਨੂੰ ਤੇ ਤੁਸੀਂ ਹੁਣ ਕੱਢ ਦੇਣਾ, ਮੈਂ ਤੇ ਜਾਣਾ ਆਪਣੇ ਦੇਸ਼ ਨੂੰ ਚਲੇ, ਪਰ ਤੁਸੀਂ ਰੋਜ਼ ਹੀ ਲੜਦੇ ਰਹੋਗੇ।
ਰੋਜ਼ ਹੀ ਲੜਦੇ ਰਹੋਗੇ।
ਉਹਨੇ ਇੱਕ ਇਹੋ ਜਿਹੀ ਅੱਗ ਲਾਈ ਆ ਕਿ ਇਹ ਜਿਹੜਾ ਭੜਕਾਊ ਪ੍ਰਚਾਰ ਆ, ਇਹ ਮਾੜਾ ਵਾ, ਅਮਨ ਸ਼ਾਂਤੀ ਚਾਹੀਦੀ ਹੈ। ਪਰ ਨੁਕਸਾਨ ਦੋਵਾਂ ਦੇਸ਼ਾਂ ਦਾ ਬਹੁਤ ਜ਼ਿਆਦਾ ਹੋਏਗਾ। ਤੇ ਪਰ ਜਿਹੜੇ ਮੇਰੇ ਵੀਰ ਕਹਿ ਰਹੇ ਆ, ਚਲੋ ਉਹਨਾਂ ਦੀ ਸੋਚ ਆਪਣੀ ਆ ਕਿ ਉਹਨਾਂ ਨੇ ਅਜੇ ਤੱਕ ਜੰਗ ਦਾ ਮਾਹੌਲ ਕੋਈ ਨਹੀਂ ਦੇਖਿਆ, ਨਾ ਉਹਨਾਂ ਨੂੰ ਪਤਾ ਹੀ ਵੀ ਬਾਰਡਰ ਦੇ ਲੋਕ ਜਿਹੜੇ ਆ ਕਿੰਨੀਆਂ ਮੁਸ਼ਕਲਾਂ ਨੇ। ਕਿ ਜਿਹੜੀ ਹੁਣ BSF ਆ, ਵੇਖੋ ਹੁਣ ਧੁੱਪ ਕਿੰਨੀ ਲੱਗੀ ਹੈ, ਧੁੱਪ ਦੇ ਵਿੱਚ ਵਿਚਾਰੇ ਉਹ ਤੁਰੇ ਫਿਰਦੇ, ਉਹ ਵੀ ਇਸੇ ਡਿਊਟੀ ਦੇ ਤੈਨਾਤ, ਇੱਕ ਤਨਖਾਹ ਇੱਕ ਬੱਚਿਆਂ ਬਾਰੇ ਨੇ। ਤੇ ਜੇ ਆਪਾਂ ਗਿਣੋ ਉਹਨਾਂ ਨੂੰ ਮਾਰ ਹੀ ਦਈਏ ਜਾਂ ਮਾਰੇ ਜਾਣ ਤੇ ਆਪਾਂ ਨੂੰ ਉਹਨਾਂ ਦਾ ਕੋਈ ਦੁੱਖ ਨਹੀਂ ਆ। ਉਹ ਵੀ ਇੱਕ ਹਿੰਦੁਸਤਾਨ ਦੇ ਵਸਨੀਕ ਨੇ, ਹਿੰਦੁਸਤਾਨ ਦੇ, ਆਪਣੇ ਦੇਸ਼ ਦੇ ਰਾਖੇ ਨੇ। ਤੇ ਪਰ ਜੰਗ ਹੈ ਮਾੜੀ, ਨੁਕਸਾਨ ਦੋਵਾਂ ਤਰ੍ਹਾਂ ਦਾ ਹੋਊਗਾ।
ਤੇ ਕਵਿਤਾ ਇੱਕ ਲਿਖੀ ਸੀ ਤੁਸੀਂ?
ਇੱਕ ਕਵਿਤਾ ਲਿਖੀ ਆ।
ਹਾਂਜੀ।
ਉਹ ਤੁਹਾਨੂੰ ਸੁਣਾ ਦਿੰਦੇ ਆ ਵੀ ਉਹਦੇ ਵਿੱਚ 1947 ਦੇ ਵਿੱਚ ਕੀ ਹੋਇਆ। ਤੇ ਹੋ ਗਈ, ਫਿਰ ਲੱਗੇ ਜੋਸ਼ ਵਿਖਾਉਣ ਯਾਰੋ, ਵੱਡ ਵੱਡ ਰੇਲਾਂ ਭਰਤੀਆਂ। ਪਹਿਲਾਂ ਇੱਕ ਥਾਲੀ ਵਿੱਚ ਬੁਰਕੀਆਂ ਤੇ ਭਾਈਆਂ ਨੂੰ ਵੱਧ ਪਿਆਰ, ਸਭ ਨੇ ਇੱਕ ਚੁੱਲ੍ਹੇ ਤੇ ਬੈਠਣਾ। ਯਾਰੋ, ਪਾਈ ਬਿਮਾਰੀ ਵੰਡ ਨੇ ਕੀਤੇ ਘਰਾਂ ਦੇ ਘਰ ਬਰਬਾਦ, ਲੋਕਾਂ ਛੋਟੇ ਬੱਚੇ ਮਾਰ ਤੇ। ਲੋਕੀ ਖੁੱਲ੍ਹੇ ਬੂਹੇ ਛੱਡ ਕੇ ਫਿਰ ਲੱਗੇ ਜਾਨ ਬਚਾਉਣ ਵੀਰੋ, ਕੋਈ ਨਾ ਸਮਝੇ ਆਪਣਾ। ਖੂਨਾਂ ਨਾਲ ਖੂਹੀਆਂ ਭਰ ਗਈਆਂ, ਲਾਸ਼ਾਂ ਦੇ ਲੱਗ ਗਏ ਢੇਰ, ਲੋਕੀ ਧੀਆਂ ਪੁੱਤਰ ਛੱਡ ਗਏ। ਉਹ ਰਾਤ ਬਰਾਤੇ ਨੱਸਦੇ, ਕੋਈ ਦੇਵੇ ਨਾ ਸਾਨੂੰ ਮਾਰ ਯਾਰੋ, ਲੱਭ ਲੱਭ ਲੋਕੀ ਮਾਰਦੇ। ਵੀਰੋ, ਅੱਗ ਲਾਈ ਅੰਗਰੇਜ਼ ਨੇ, ਕਰ ਤੇ ਲੀਰੋ ਲੀਰ, ਭਾਈਆਂ ਨੇ ਭਾਈ ਮਾਰ ਤੇ। ਡੱਲ ਵਾਲਾ ਕੇਬਾ ਲਿਖਦਾ ਵੀਰੋ ਦੋ ਦੇਸ਼ਾਂ ਦਾ ਹਾਲ, ਵੀਰੋ ਲਿਖਦਿਆਂ ਦਿਲ ਜੇ ਕੰਬਦਾ।
ਇਹ ਗੱਲ ਗੁਰੂ ਪਿਆਰੀ ਸਾਧ ਸੰਗਤ ਜੀ ਹੋਈ ਆ। ਪਹਿਲਾਂ ਸਾਡੀਆਂ ਇੱਕ ਥਾਲੀ ਵਿੱਚ ਬੁਰਕੀਆਂ ਸੀ, ਇੱਕੇ ਚੁੱਲ੍ਹੇ ਤੇ ਬੈਠਣਾ, ਇੱਕੋ ਘਰ, ਇੱਕੋ ਬਾਹਰ ਸੀ, ਇੱਕ ਥਾਲੀ ਵਿੱਚ ਬੁਰਕੀਆਂ ਤੇ ਭਾਈਆਂ ਨੂੰ ਵੱਧ ਪਿਆਰ। ਸਭ ਨੇ ਇੱਕ ਚੁੱਲ੍ਹੇ ਤੇ ਬੈਠਣਾ, ਸਭ ਇੱਕੇ ਚੁੱਲ੍ਹੇ ਤੇ ਬਹਿ ਕੇ ਰਾਸ਼ਨ ਪਾਣੀ ਖਾਂਦੇ ਸੀ। ਅੱਜ ਜਿਹੜੀ ਅੰਗਰੇਜ਼ ਨੇ ਅੱਗ ਲਾ ਦਿੱਤੀ ਆ, ਉਹਨੇ ਲੀਰੋ ਲੀਰ ਕਰਕੇ ਰੱਖ ਦਿੱਤਾ। ਅੱਜ ਇੰਨੀ ਦੁਸ਼ਮਣੀ ਸਾਡੀ ਵੱਧ ਗਈ ਆ ਕਿ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ।
ਰਿਸ਼ਪਾਲ ਸਿੰਘ ਜੀ।
ਤੇ ਕਿਹੜਾ ਪਿੰਡ?
ਡੱਲ ਜੀ।
ਬਾਰਡਰ ਤੋਂ ਬਿਲਕੁਲ?
ਬਿਲਕੁਲ ਜੀ।
ਕੀ ਚਾਹੁੰਦੇ ਹੋ ਜੰਗ, ਜਿਹੜੀਆਂ ਤੁਸੀਂ ਤਾਂ ਸੁਣੀਆਂ ਏ ਆਪਣੇ ਬਜ਼ੁਰਗਾਂ ਤੋਂ, ਜਿਹੜੀਆਂ ਜੰਗਾਂ ਉਹਨਾਂ ਵੇਖੀਆਂ, ਕੀ ਚਾਹੁੰਦੇ ਹੋ, ਜੰਗ ਹੋਣੀ ਚਾਹੀਦੀ ਆ?
ਨਾ ਜੀ ਨਾ, ਨਾ, ਬਿਲਕੁਲ ਨਹੀਂ। ਉਧਰ ਵੀ ਆਪਣੇ ਭੈਣ ਭਾਈ ਆ, ਇਹ ਸਰਕਾਰਾਂ ਦੀ ਲੜਾਈ ਆ ਤੇ ਮਰਨਾ ਹੀ ਪਬਲਿਕ ਆ। ਉਧਰਲੀ ਪਬਲਿਕ ਵੀ ਮਰਨੀ, ਇਧਰਲੀ ਵੀ, ਇਹਨਾਂ ਦਾ ਕੁਝ ਨਹੀਂ ਜਾਣਾ।
ਤੇ ਜਦੋਂ ਜੰਗ ਹੁੰਦੀ ਉਦੋਂ ਫਿਰ ਇਹ ਤੁਹਾਡੇ ਜਿਹੜੇ ਪਿੰਡ ਉਠਾ ਦਿੱਤੇ ਜਾਂਦੇ ਆ?
ਬਿਲਕੁਲ, ਕਈ ਆਪਾਂ ਤੇ ਕਦੀ ਗਏ ਨਹੀਂ, ਤੁਹਾਨੂੰ ਪਤਾ ਹੈ, ਪਿੰਡ ਹੀ ਰਹੀਦਾ। ਤੇ ਬਾਕੀ ਵਿਚਾਰੇ ਕਈ ਜਿਹੜੇ ਆ ਇੱਥੇ ਮਰ ਗਏ, ਐਕਸੀਡੈਂਟ ਹੋ ਗਿਆ ਜਾਂ ਕੋਈ ਵਿਚਾਰੇ ਖੋਹ ਲਿਆ, ਉਹਨਾਂ ਦੇ ਭਾਅ ਦੀ ਉਦੋਂ ਜੰਗ ਲੱਗ ਗਈ।
ਉਹਨਾਂ ਭਾਦੀ ਜੰਗ ਲੱਗ
ਤੇ ਬਾਕੀ ਇਹ ਚੀਜ਼ਾਂ ਨਹੀਂ ਚਾਹੀਦੀਆਂ, ਇਹ ਸਰਕਾਰਾਂ ਦੀ ਲੜਾਈ ਆ, ਇਹਦਾ ਹੱਲ ਬੈਠ ਕੇ ਕੱਢਣਾ ਚਾਹੀਦਾ ਹੈ। ਕੋਈ ਲੜਿਆਂ ਤੇ ਤੁਹਾਨੂੰ ਪਤਾ ਫਿਰ ਦੋ ਘਰ ਉੱਜੜਦੇ ਆ, ਉਹ ਵੀ ਉੱਜੜ ਜਾਣਗੇ, ਆਪਾਂ ਵੀ ਉੱਜੜ ਜਾਵਾਂਗੇ।